ਪ੍ਰਮਾਤਮਾ ਕਹਿ ਦੇਵੇ ਇਹ ਮੇਰਾ ਸਿੱਖ ਹੈ, ਇਹ ਮੇਰਾ ਸੇਵਕ ਹੈ, ਇਹ ਮੇਰਾ ਭਗਤ ਹੈ। ਇੱਕ ਆਵਾਜ਼ ਨਿਕਲ ਗਈ ਉਸ ਵਾਹਿਗੁਰੂ ਦੇ ਮੁਖ ਤੋਂ। ਇਹ ਆਵਾਜ਼ ਨਿਕਲਦੀ ਹੈ ਜਦੋਂ ਭਾਈ ਉਸ ਦੇ ਕਾਬਲ ਹੋਵੇਂਗਾ। ਕਾਬਲੀਅਤ ਦਾ ਹੋਣਾ ਅੰਦਰ ਜ਼ਰੂਰੀ ਹੈ। ਜਦੋਂ ਉਹਦੀ ਮੱਤ ਦੇ ਮੁਤਾਬਕ ਚੱਲੇਗਾ, ਜਦੋਂ ਉਹਦੇ ਵਰਗਾ ਹੀ ਹੋ ਗਿਆ, ਤੇਰੇ 'ਚ ਕਿਸੇ ਪ੍ਰਕਾਰ ਦਾ ਕੋਈ ਔਗਣ ਨਹੀਂ ਹੈ। ਤੇ ਇਸ ਤਾਂ ਔਗਣ ਦੇ ਭਰੇ ਹੋਏ ਹੈ, ਔਗਣੀ ਭਰਿਆ ਸਰੀਰ ਹੈ। ਔਗਣ ਨੇ ਕਾਮ, ਕ੍ਰੋਧ, ਊਚ ਨੀਚ, ਜਾਤ ਪਾਤ ਇਹੀ ਲਈ ਬੈਠੇ ਹੈ। ਇਨਸਾਨ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ। ਜਾਤਾਂ ਪਾਤਾਂ ਦੀਆਂ ਵੰਡੀਆਂ ਪਾਈਆਂ ਹੋਈਆਂ ਤੇ ਵਾਹਿਗੁਰੂ ਨੇ ਨਹੀਂ ਪਾਈ ਹੋਈ। ਵਾਹਿਗੁਰੂ ਸਭ ਦੇ ਉੱਤੇ ਇੱਕੋ ਜਿਹੀ ਮਿਹਰ ਕਰਦਾ। ਠੰਡ ਆਈ ਹੈ ਤੇ ਸਭ ਨੂੰ ਲੱਗਣੀ ਹੈ, ਗਰਮੀ ਆਈ ਤੇ ਸਭ ਨੂੰ ਲੱਗਣੀ ਹੈ, ਹਵਾ ਚੱਲਣੀ ਹੈ ਤੇ ਹਵਾ ਸਭ ਵਾਸਤੇ ਹੈ। ਉੱਥੇ ਨਾ ਕਿਸੇ ਚੋਰ ਨਾਲ ਵਿਤਕਰਾ ਕਰੇ, ਸਾਧ ਨਾਲ ਵਿਤਕਰਾ। ਇਹ ਥੋੜ੍ਹੀ ਕਿ ਅੱਜ ਦੇ ਸਮੇਂ ਦੇ ਵਿੱਚ ਚੋਰਾਂ ਨੂੰ ਵੱਧ ਠੰਡ ਲੱਗਦੀ ਹੈ ਤੇ ਸਾਧਾਂ ਨੂੰ ਲੱਗਦੀ ਵੀ ਨਹੀਂ। ਸਭ ਲਈ ਇੱਕੋ ਜਿਹੀ ਹੈ, ਸਭ ਲਈ ਇੱਕੋ ਜਿਹੇ ਅਸੂਲ, ਇੱਕੋ ਜਿਹੇ ਨਿਯਮ ਹੈ। ਬਾਰਿਸ਼ ਆਈ ਹੈ ਸਭ ਲਈ ਹੈ। ਹੁਣ ਉਹ ਵੱਖਰੀ ਗੱਲ ਹੈ ਕਿ ਉਸ ਬਾਰਿਸ਼ ਦਾ ਕੋਈ ਲਾਹਾ ਲੈਂਦਾ, ਕੋਈ ਨਹੀਂ ਲੈਂਦਾ, ਪਰ ਪਰਮਾਤਮਾ ਨੇ ਕੋਈ ਕਿਸੇ ਪ੍ਰਕਾਰ ਦਾ ਕੋਈ ਭੇਦ ਭਾਵ ਨਹੀਂ ਰੱਖਿਆ। ਉਸੇ ਤਰ੍ਹਾਂ ਹੀ ਰੱਬ ਦਾ ਪਿਆਰਾ ਜਦੋਂ ਇਸ ਤਰ੍ਹਾਂ ਦੀ ਅਵਸਥਾ ਵਿੱਚ ਆ ਜਾਂਦਾ ਨਾ ਕਿ ਰੱਬ ਤੂੰ ਵੀ ਇਸ ਤਰ੍ਹਾਂ ਦਾ, ਮੈਂ ਵੀ ਇਸ ਤਰ੍ਹਾਂ ਦਾ ਹੋ ਗਿਆ, ਮੇਰੇ 'ਚ ਭੇਦ ਭਾਵ ਕੋਈ ਨਹੀਂ ਹੈ। ਹੁਣ ਸਿੱਖਾਂ, ਤੂੰ ਆਪਣੇ ਅੰਦਰ ਨਿਗਾਹ ਮਾਰ, ਤੂੰ ਇਸ ਅਵਸਥਾ ਵਿੱਚ ਹੈਗਾ ਕਿ ਤੂੰ ਇਸ ਅਵਸਥਾ ਵਿੱਚ ਹੈਗਾ, ਤੇਰੇ ਅੰਦਰ ਕੋਈ ਭੇਦ ਨਹੀਂ, ਕੋਈ ਭਾਵ ਨਹੀਂ ਹੈ, ਫਿਰ ਤਾਂ ਤੂੰ ਵਾਹਿਗੁਰੂ ਹੈ, ਫਿਰ ਤਾਂ ਤੂੰ ਦਾਤਾਂ ਮੰਗ ਨਹੀਂ, ਦਾਤਾਂ ਦੇਣ ਵਾਲਿਆਂ 'ਚ ਹੋ ਗਏ ਸ਼ਾਮਲ। ਤੂੰ ਤਾਂ ਖੁਦ ਪਰਮਾਤਮਾ ਬਣ ਗਏ। ਤੇਰੇ ਔਰ ਪਰਮਾਤਮਾ 'ਚ ਕੋਈ ਭੇਦ ਨਹੀਂ ਰਿਹਾ, ਤੂੰ ਇੱਕ ਹੋ ਗਏ ਹੈ। ਪਰ ਤੇਰੇ 'ਚ ਭਾਈ ਭੇਦ ਭਾਵ ਹੈ, ਇਸ ਕਰਕੇ ਉਸ ਵਾਹਿਗੁਰੂ ਨੇ ਤੈਨੂੰ ਆਵਾਜ਼ ਮਾਰ ਕੇ ਨਹੀਂ ਕਿਹਾ ਕਿ ਤੂੰ ਮੇਰਾ ਹੈ। ਤੈਨੂੰ ਉਸਨੇ ਆਪਣਾ ਨਾਮ ਨਹੀਂ ਦਿੱਤਾ। ਨਾਮ ਜੋ ਦੇਣਾ ਉਸ ਵਾਹਿਗੁਰੂ ਨੇ ਦੇਣਾ। ਕੋਈ ਅੱਖਰ ਨਹੀਂ ਹੈ, ਕੋਈ ਜੋਤ ਨਿਰੰਜਨ ਨਿਰੰਕਾਰ ਸੋਹੰ ਸਤਨਾਮ, ਐਸੇ ਸ਼ਬਦਾਂ ਦਾ ਕੋਈ ਜਾਪ ਨਹੀਂ ਹੁੰਦਾ ਇਹ।
ਨਾਮ ਹੁੰਦਾ ਹੈ ਕੇਵਲ ਤੋਂ ਕੇਵਲ ਅਕਾਲ ਪੁਰਖ ਵੱਲੋਂ। ਜਿਵੇਂ ਕੋਈ ਵੱਡਾ ਅਫਸਰ, ਐਮ ਐਲ ਏ, ਮੰਤਰੀ ਕਹਿੰਦਾ ਵੀ ਇਹ ਸਾਡੇ ਬੰਦੇ ਆ, ਖਿਆਲ ਰੱਖਿਓ, ਭਾਵ ਉਸਨੇ ਕਹਿ ਦਿੱਤਾ, ਆਪਣਾ ਨਾਮ ਤੁਹਾਡੇ ਨਾਮ ਨਾਲ ਜੋੜ ਦਿੱਤਾ। ਉਸੇ ਤਰ੍ਹਾਂ ਹੀ ਜਦੋਂ ਪ੍ਰਮਾਤਮਾ ਨੇ ਆਪਣਾ ਨਾਮ ਜੋੜ ਦਿੱਤਾ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ। ਉਹ ਨਾਮ ਹੈ ਜੋ, ਉਹ ਨਾਮ ਜਦੋਂ ਤੈਨੂੰ ਮਿਲ ਗਿਆ ਨਾ, ਫਿਰ ਤੇਰੇ ਵੱਲ ਕੋਈ ਇਨਸਾਨਾਂ ਦੀ ਗੱਲ ਛੱਡੋ, ਦੇਵੀ ਦੇਵਤੇ ਵੀ ਤੇਰੇ ਤੋਂ ਡਰਨਗੇ, ਭੈ ਖਾਣਗੇ, ਤੇਰੇ ਵੱਲ ਅੱਖ ਚੱਕ ਕੇ ਦੇਖਣਗੇ। ਪਾਤਸ਼ਾਹ ਨੇ ਕਿਹਾ, ਫਰਮਾਨ ਕੀਤਾ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਤੇ ਅੱਗੇ ਪਾਤਸ਼ਾਹ ਕਹਿੰਦੇ ਐ, ਨਾ ਹਉ ਨਾ ਤੂੰ ਨਹਿ ਛੁੱਟੇ ਨਿਕਟ ਨਾ ਜਾਈਓ ਦੂਤ। ਜਮਾਂ ਨੂੰ ਭਾਵ ਦੁੱਖ ਤਕਲੀਫਾਂ ਨੂੰ ਇਹ ਕਹਿਤਾ ਬਿਲਕੁਲ ਨਜ਼ਦੀਕ ਨਾ ਜਾਇਓ। ਉਹ ਰੱਬ ਦਾ ਪਿਆਰਾ, ਰੱਬ ਦਾ ਭਗਤ ਹੈ, ਰੱਬ ਵੱਲੋਂ ਇਸ਼ਾਰਾ ਹੈ, ਉਹ ਮੇਰਾ ਵਾ, ਭੁੱਲ ਕੇ ਨਾ ਹੱਥ ਲਾ ਲਿਓ ਕਦੇ। ਨਾਸ ਹੋ ਜਾਂਗੇ, ਤੁਸੀਂ ਹੋ ਜਾਂਗੇ, ਅਸੀਂ ਨਾਸ ਹੋ ਜਾਂਗੇ, ਖਤਮ ਹੋ ਜਾਂਗੇ, ਸਾਡੀ ਤਾਂ ਪੂਰੀ ਖਤਮ ਹੋ ਜਾਊਗੀ, ਕਿ ਬਿਲਕੁਲ ਵੀ ਨਜ਼ਦੀਕ ਨਹੀਂ ਜਾਣਾ। ਇਹ ਹੁੰਦਾ ਪ੍ਰਮਾਤਮਾ ਦਾ ਨਾਮ। ਇਹ ਕਦੋਂ ਮਿਲਦਾ, ਕਿਵੇਂ ਮਿਲਦਾ? ਇਹ ਜੋ ਆਪ ਜੀ ਇਤਿਹਾਸ ਸਰਵਣ ਕਰਦੇ ਆ, ਇਹ ਕੋਈ ਬੱਚਿਆਂ ਦੀ ਖੇਡ ਨਹੀਂ ਹੈ ਕਿ ਕੋਈ ਸਕੂਲ ਚ ਆਇਆ, ਕੋਈ ਤੁਹਾਨੂੰ ਸਿਰਫ ਜਿਸ ਤਰ੍ਹਾਂ ਦਾ ਹੈ ਪੜ੍ਹ ਕੇ ਸੁਣਾਤਾ। ਇਸ ਇਤਿਹਾਸ ਤੋਂ ਆਉਣ ਦਾ ਮੋਟਿਵ ਕੀ ਹੈ, ਇਹਦਾ ਕਾਰਨ ਕੀ ਹੈ? ਜਿਨ੍ਹਾਂ ਨੇ ਸ਼ਹੀਦੀ ਪਾਈ, ਸ਼ਹੀਦੀ ਦੇ ਜਾਮ ਪੀਤੇ, ਉਹਨਾਂ ਦਾ ਮੋਟਿਵ ਕੀ ਸੀ, ਉਹਨਾਂ ਦਾ ਏਮ ਨਿਸ਼ਾਨਾ ਕੀ ਸੀ? ਤੇ ਜਿਨ੍ਹਾਂ ਨੇ ਭਾਈ ਸ਼ਹਾਦਤ ਦੇ ਜਾਮ ਪਿਲਾਏ ਨੇ, ਭਾਵ ਮੁਗਲ, ਕਿ ਉਹਨਾਂ ਦਾ ਨਿਸ਼ਾਨਾ ਕੀ ਸੀ? ਉਹ ਚਾਹੁੰਦੇ ਸੀ ਇਨਸਾਨੀਅਤ ਔਰ ਧਰਮ ਨੂੰ ਮਿਟਾਉਣਾ, ਤੇ ਜਿਨ੍ਹਾਂ ਨੇ ਜਾਮ ਪੀਤੇ ਉਹਨਾਂ ਨੇ ਧਰਮ ਬਚਾਏ ਆ, ਇਨਸਾਨੀਅਤ ਬਚਾਈ ਹੈ। ਤੇ ਅੱਜ ਉਹਨਾਂ ਹੀ ਸ਼ਹੀਦਾਂ ਦੇ ਵਿੱਚ ਹੁਣ ਜੋ ਸ਼ਹਾਦਤ ਦੇ ਦਿਨ ਸਰਵਣ ਕਰ ਰਹੇ ਹੋ ਨਾ ਆਪ ਜੀ, ਇਹ ਤੁਹਾਨੂੰ ਕੀ ਪਤਾ ਹੈ? ਤੁਸੀਂ ਕੀ ਅਣਜਾਣ ਹੋ ਇਸ ਗੱਲ ਤੋਂ ਕਿ ਗੁਰੂ ਮਹਾਰਾਜ ਨੂੰ ਨਹੀਂ ਪਤਾ? ਪਤਾ ਸੀ ਭਾਈ, ਬਹੁਤ ਪਹਿਲਾਂ ਪਤਾ ਸੀ ਇਸ ਗੱਲ ਦਾ। ਕਦੋਂ ਦਾ ਪਤਾ ਸੀ? ਪਤਾ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਪੁੱਤਰੀ ਬੀਬੀ ਭਾਨੀ ਨੂੰ ਸਾਰੀ ਆਪਣੇ ਸੋਢੀ ਵੰਸ਼ ਦੀ ਕਥਾ ਸੁਣਾਈ ਸੀ, ਸਾਰੀ ਹਿਸਟਰੀ ਦੱਸੀ ਆ। ਹੋਣਾ ਜੋ ਅਗਲੀ ਜੋ ਸੇਵਾ ਹੋਈ ਹੈ ਨਾ, ਤੇ ਉਹਨੂੰ ਧਿਆਨ ਨਾਲ ਸਰਵਣ ਕਰ ਲਿਓ ਕਿ ਇੱਕ ਗਰੀਬ ਸੱਜਣ, ਬਹੁਤ ਹੀ ਕੰਮ ਦੀ ਗੱਲ ਹੈ ਬਈ, ਇਹ ਬਹੁਤ ਹੀ ਤਕੜਾ ਇਤਿਹਾਸ ਹੈ, ਵਿਰਲਾ ਹੀ ਕੋਈ ਸੁਣਾਉਂਦਾ ਹੈ ਜਿਹਦੇ ਕੋਲ ਕਮਾਈ ਹੋਊਗੀ, ਕਮਾਈ ਹੋਊਗੀ ਕਿਤਾਬਾਂ ਵਾਲੀ ਨਹੀਂ, ਸੇਵਾ ਸਿਮਰਨ ਵਾਲੀ। ਇਹ ਰਸਤਾ ਰੱਬ ਉਹਨਾਂ ਵਾਸਤੇ ਖੋਲਦਾ, ਉਹਨਾਂ ਨੂੰ ਖੋਲ ਦਿੰਦਾ ਹੈ ਵੀ ਚੱਕ, ਤੈਨੂੰ ਕਿਤਾਬਾਂ 'ਚ ਨਹੀਂ, ਤੇਰੇ ਲਈ ਤਾਂ ਵੈਸੇ ਹੀ ਮੈਂ ਗਿਆਨ ਖੋਲਿਆ ਹੋਇਆ, ਤੂੰ ਸੋਚ, ਤੈਨੂੰ ਕੋਲ ਗਿਆਨ ਆਊਗਾ। ਕਿ ਇਹ ਉਸ ਸਮੇਂ ਦਾ ਇਤਿਹਾਸ ਆ ਜਿਸ ਟਾਈਮ ਸਤਿਗੁਰੂ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜੋਤ ਜਗਾ ਰਹੇ ਹੈ। ਉਸ ਧਰਤੀ ਤੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਅੱਜ ਇੱਕ ਐਸੀ ਸੰਗਤ ਆ ਗਈ ਨਗਰ ਆਲੋਵਾਲ ਭਵਾਨੀਗੜ੍ਹ ਤੋਂ। ਉਹਨਾਂ ਸੰਗਤਾਂ ਵਿੱਚ ਸਾਰੇ ਆਏ, ਜੋ ਜੋ ਜਿਹਦੇ ਕੋਲ ਸਵਾਗਤਾਂ ਸੀ ਦੇ ਕੇ ਲੈ ਕੇ ਆ ਗਿਆ। ਇਸ ਕਰਕੇ ਕਹਿੰਦੇ ਆ, ਆ ਦੇਖ ਲਿਓ, ਕਦੇ ਧਾਰਮਿਕ ਸਥਾਨ ਵੱਲ ਜਾਂਦੇ ਹੋ, ਉੱਥੇ ਮਾਇਆ ਦੀ ਲੋੜ ਨਹੀਂ ਹੁੰਦੀ ਕਿ ਤੁਹਾਡੇ ਕੋਲ ਜੇ ਮਾਇਆ ਉਹ ਸਾਨੂੰ ਰਹਿੰਦਾ ਨਾ, ਕੋਈ ਭਾਨ ਗਿਣੀ ਗੋਲਕ ਗਿਣੀ ਸਾਨੂੰ ਭਾਨ ਦੇ ਦਿਓ, ਹਰ ਵੀ ਰੋਜ਼ ਹੀ ਜਾ ਕੇ ਮੈਂ ਪੰਜੀ ਦਸੀ ਰੁਪਈਆ ਟੇਕ, ਉਦੋਂ ਚੰਗਾ ਭਾਈ ਜੋ ਹੈ ਇਕੱਠੇ ਹੀ ਦੇ ਦੇ, ਗਿਣਨੇ ਵੀ ਸੌਖੇ ਹੋ ਜਾਂਦੇ ਏ। ਕਿ ਉਹਦਾ ਵਰਤਣੇ ਹੁੰਦੇ ਆ ਭਾਈ, ਤੇਰੀ ਸ਼ਰਧਾ ਤੂੰ ਕਹਿ ਲੈ ਭਾਈ ਵਾਹਿਗੁਰੂ ਇਸ ਮਹੀਨੇ ਦਾ ਜੋ ਤੇਰਾ ਦਸਵੰਧ ਮਾਲਕਾ ਸਾਨੂੰ ਤੂੰ ਦਿੱਤਾ, ਉਹਦੇ ਵਿੱਚੋਂ ਜੋ ਮੇਰੇ ਚ ਸ਼ਰਧਾ ਸੀ, ਜੋ ਮੇਰੇ ਭਾਵਨਾ, ਜੋ ਕੁਝ ਵੀ ਉਸ ਤੁਹਾਡਾ ਹੁੰਦਾ ਦੇ ਦਿਓ ਭਾਈ, ਉਸ ਗੱਲ ਖਤਮ। ਇਹ ਰੋਜ਼ ਦੀਆਂ ਚਵਾਨੀਆਂ ਠਿਆਨੀਆਂ ਨਾਲ ਰੱਬ ਨਹੀਂ ਖੁਸ਼ ਹੁੰਦਾ। ਮੈਂ ਬਗੈਰ ਪੈਸੇ ਤੋਂ ਮੱਥਾ ਨਹੀਂ ਟੇਕਣਾ, ਇਹੀ ਰਹਿੰਦਾ ਨਾ। ਤੇ ਮਾਲਕ ਕਹਿੰਦਾ ਮੈਂ ਤੈਨੂੰ ਕਦੋਂ ਕਹਾਂ ਮੇਰੇ ਕੋਲ ਮਾਇਆ ਲੈ ਕੇ ਆ, ਮੇਰੇ ਕੋਲ ਆਪਣੀ ਭਾਵਨਾ ਲੈ ਕੇ ਆ, ਸ਼ਰਧਾ ਲੈ ਕੇ ਆ, ਪ੍ਰੇਮ ਲੈ ਕੇ ਆ। ਅੱਜ ਇੱਕ ਸਿੱਖ ਬੈਠਾ ਪਿੱਛੇ ਉਸ ਸੰਗਤਾਂ ਦੇ ਵਿੱਚ, ਸਤਿਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਦਾ ਦੀਵਾਨ ਸਜਿਆ ਹੋਇਆ, ਸਭ ਸੰਗਤਾਂ ਖੁਸ਼ੀ ਬੈਠੇ, ਇੱਕ ਵਿਚਾਰਾ ਨਿਮਾਣਾ ਜਿਹਾ ਸਿੱਖ ਉਹ ਇਹ ਸੋਚ ਰਿਹਾ ਕਿ ਮੈਂ ਇੰਨਾ ਗਰੀਬ ਹਾਂ, ਮੈਂ ਗੁਰੂ ਨੂੰ ਕੀ ਦੇਵਾਂ। ਤੇ ਸਤਿਗੁਰੂ ਪਾਤਸ਼ਾਹ ਨੇ ਆਵਾਜ਼ ਮਾਰ ਲਈ, ਕਹਿੰਦੇ ਆ ਜਾ ਭਾਈ ਤੂੰ ਇੱਥੇ ਬੈਠਾ। ਕਹਿੰਦੇ ਮਹਾਰਾਜ ਮੈਂ ਤਾਂ ਕੋਈ ਦੇਣ ਜੋਗਾ ਨਹੀਂ ਹੈ, ਇਹ ਸਭ ਸੰਗਤਾਂ ਦਾ ਅਮੀਰ ਨੇ, ਮੈਂ ਕੀ ਕਰ ਸਕਦਾ। ਮੇਰੀ ਤਾਂ ਇੱਛਾ ਸੀ ਕਿ ਮੈਂ ਤੁਹਾਨੂੰ ਆਪਣੇ ਘਰ ਤੱਕ ਲੈ ਜਾਵਾਂ। ਤੇ ਪਾਤਸ਼ਾਹ ਕਹਿੰਦੇ ਇੰਨੀ ਕੁ ਇੱਛਾ? ਤੇ ਫਿਰ ਕਹਿੰਦੇ ਆਵਾਂਗੇ ਭਾਈ, ਅਸੀਂ ਜ਼ਰੂਰ ਆਵਾਂਗੇ, ਤੇਰੀ ਇੱਛਾ ਕਾਮਨਾ ਪੂਰਨ ਕਰਾਂਗੇ। ਇਤਿਹਾਸ ਭਾਵੇਂ ਥੋੜਾ ਲੰਬਾ ਏ, ਪਰ ਆਪਾਂ ਫਿਰ ਵੀ ਵਿੱਚ ਟੁੱਕ ਮਾਤਰ ਦੀ ਸਰਵਣ ਕਰਨਾ। ਪਾਤਸ਼ਾਹ ਕਹਿੰਦੇ ਆਵਾਂਗੇ, ਤੇਰੇ ਘਰ ਵੀ ਅਸੀਂ ਚਰਨ ਪਾਵਾਂਗੇ ਆ ਕੇ।
ਤੇ ਕਹਿੰਦਾ ਪਾਤਸ਼ਾਹ ਮੇਰਾ ਘਰ ਤਾਂ ਇੱਕ ਝੋਪੜੀ ਹੈ, ਮੈਂ ਤਾਂ ਗਰੀਬ ਬਹੁਤ ਹਾਂ, ਤੁਸੀਂ ਇਕੱਲੇ ਆਵੋਗੇ ਜਾਂ ਤੁਹਾਡੇ ਨਾਲ ਸੰਗਤ ਹੋਵੇ? ਕਹਿੰਦੇ ਨਹੀਂ ਵੀ ਤੀਹ ਚਾਲੀ ਜਣੇ ਹੋਰ ਹੋਣਗੇ ਨਾਲ ਸਾਡੇ, ਇਕੱਲੇ ਨਹੀਂ ਆਉਣਾ। ਕਹਿੰਦੇ ਪਾਤਸ਼ਾਹ ਫੇਰ ਨਾ ਆਓ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਮੈਂ ਤਾਂ ਗਰੀਬ ਹਾਂ, ਮੈਂ ਤੁਹਾਡੇ ਵਾਸਤੇ ਤਾਂ ਥੋੜਾ ਬਹੁਤ ਕੁਛ ਕਰ ਸਕਦਾ, ਪਰ ਤੁਹਾਡੇ ਸੰਗਤ ਵਾਸਤੇ ਨਹੀਂ ਕਰ ਸਕਦਾ। ਤੇ ਪਾਤਸ਼ਾਹ ਕਹਿੰਦੇ ਨਹੀਂ ਭਾਈ, ਜਦੋਂ ਅਸੀਂ ਆਣਾ ਨਾ, ਤੇਰੀ ਝੋਪੜੀ ਨਹੀਂ ਹੋਣੀ, ਤੇਰੇ ਮਹਿਲ ਹੋਣਗੇ, ਤੂੰ ਬਹੁਤ ਵੱਡਾ ਜ਼ਗੀਰਦਾਰ ਹੈ। ਕਹਿੰਦੇ ਪਾਤਸ਼ਾਹ ਮੇਰੀ ਉਮਰ ਤਾਂ ਹੁਣ ਅੰਤ ਦੇ ਸਮੇਂ ਤੇ, ਮੈਂ ਤਾਂ ਖਤਮ ਹੋ ਜਾਣਾ। ਹਾਂ ਭਾਈ ਤੂੰ ਤਾਂ ਖਤਮ ਹੋ ਜਾਣਾ, ਮੇਰਾ ਸਰੀਰ ਵੀ ਇਹ ਖਤਮ ਹੋ ਜਾਣਾ, ਮੈਂ ਇੱਕ ਹੋਰ ਸਰੀਰ ਚ ਆਵਾਂਗਾ। ਤੇ ਉਹ ਫਿਰ ਬਚਨ ਪਤਾ ਕਦੋਂ ਪੂਰਾ ਹੋਇਆ ਸੀ? ਜਦੋਂ ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਚੱਲ ਕੇ ਦਿੱਲੀ ਵੱਲ ਰਵਾਨੇ ਪਾਉਂਦੇ ਆ, ਜਿੱਥੇ ਉਹਨਾਂ ਨੇ ਚਾਂਦਨੀ ਚੌਂਕ ਸ਼ਹਾਦਤ ਦਿੱਤੀ ਸੀ, ਰਸਤੇ ਵਿੱਚ ਆਉਂਦੇ ਆ ਇਸ ਨਗਰ 'ਚ ਰੁਕੇ ਸੀ। ਇਹ ਉਹੀ ਸਿੱਖ ਦਾ ਘਰ ਸੀ, ਸਿੱਖ ਨਹੀਂ ਸੀ ਉਹ, ਪਰ ਉਹਦਾ ਪਰਿਵਾਰ ਸੀ। ਉਹਦੇ ਅੱਗੇ ਪੁੱਤ ਪੋਤਰੇ ਪੜਪੋਤੇ ਇਸ ਤਰ੍ਹਾਂ ਸੀ ਭਾਈ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਫਿਰ ਉਹ ਸਿੱਖ ਸੀ ਜਿਹਦਾ ਅੱਜ ਸਿੱਖ ਇਤਿਹਾਸ ਦੇ ਵਿੱਚ ਨਿਵੇਕਲਾ ਹੀ ਨਾਮ ਹੈ, ਜਿਹਨੂੰ ਸਿੱਖ ਕੌਮ ਨੇ ਕਹਿਤਾ ਕਿ ਇਹ ਭਾਈ ਸਾਡਾ ਸਿੱਖ ਹੈ। ਤੇ ਉਹ ਸਿੱਖ ਸੀ ਭਾਈ ਟੋਡਰ ਮੱਲ ਜੀ, ਤੇ ਉਹਨਾਂ ਦੇ ਨਾਲ ਭਰਾ ਸੀ, ਘਰ ਪਰਿਵਾਰ ਨੇ ਸੇਵਾ ਕੀਤੀ, ਸਤਿਗੁਰੂ ਪਾਤਸ਼ਾਹ ਨੂੰ ਦੁਸ਼ਾਲਾ ਭੇਟ ਕੀਤਾ, ਮੋਹਰਾਂ ਦਾ ਹਾਰ, ਵਾਹਿਗੁਰੂ ਮੋਹਰਾਂ ਦਾ ਥਾਲ ਭਰ ਕੇ ਅੱਗੇ ਰੱਖਿਆ। ਪਾਤਸ਼ਾਹ ਕਹਿੰਦੇ ਵੀ ਥੋੜੀ ਹੈ ਤਾਂ ਦੇਖੋ, ਜਿਹੜੀ ਗੱਲ ਤੁਹਾਨੂੰ ਸਮਝਾਵਣ ਲੱਗਿਆ ਕਿ ਗੁਰੂ ਪਾਤਸ਼ਾਹ ਨੂੰ ਸਭ ਕੁਝ ਪਤਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ ਪਤਾ ਸੀ, ਗੁਰੂ ਅਮਰਦਾਸ ਮਹਾਰਾਜ ਨੂੰ ਪਤਾ ਸੀ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਪਤਾ ਇਸ ਗੱਲ ਦਾ। ਮੋਹਰਾਂ ਦਾ ਥਾਲ ਰੱਖਿਆ, ਕਹਿੰਦੇ ਵੀ ਨਹੀਂ ਥੋੜੀਆਂ ਹੈ ਤਾਂ ਅੰਦਰ ਥੋੜੀਆਂ ਜੋ ਹੋਰ ਪਈਆਂ ਸੀ ਉਹ ਵੀ ਥਾਲ ਭਰ ਕੇ ਲਿਆਏ ਆ। ਕਹਿੰਦੇ ਨਹੀਂ ਵੀ ਇੰਨੀਆਂ ਕੁ ਮੋਹਰਾਂ ਨਾਲ ਗੱਲ ਨਹੀਂ ਬਣਨੀ, ਸਾਨੂੰ ਤਾਂ ਗੱਡੇ ਭਰ ਕੇ ਚਾਹੀਦੇ ਆ, ਕਿ ਸਾਨੂੰ ਗੱਡੇ ਭਰ ਕੇ ਮੋਹਰਾਂ ਦੇ ਚਾਹੀਦੇ ਆ। ਤੇ ਬੇਨਤੀ ਕੀਤੀ ਹੱਥ ਜੋੜ ਕੇ, ਸਤਿਗੁਰੂ ਪਾਤਸ਼ਾਹ ਜੀ ਹਾਲ ਦੀ ਘੜੀ ਜੋ ਹੈ ਮੈਂ ਆਪਣਾ ਘਰ-ਬਾਰ ਵੇਚ ਕੇ ਜੋ ਵੀ ਕੁਛ ਹੈ ਸਾਰੀ ਪ੍ਰਾਪਰਟੀ ਜ਼ਮੀਨ ਜਾਇਦਾਦ ਵੇਚ ਕੇ ਘਰ-ਬਾਰ ਵੇਚ ਕੇ ਮੈਂ ਮਾਇਆ ਇਕੱਠੀ ਕਰ ਲਾਂਗਾ ਇੰਨੀ, ਮੈਨੂੰ ਮੌਕਾ ਦੇ ਦਿਓ। ਕਹਿੰਦੇ ਤੈਨੂੰ ਮੌਕਾ ਦਿੱਤਾ ਹੋਇਆ ਬਈ, ਅਸੀਂ ਸਾਨੂੰ ਮਾਇਆ ਹੁਣ ਨਹੀਂ ਚਾਹੀਦੀ, ਜਦੋਂ ਚਾਹੀਦੀ ਹੈ ਤੂੰ ਆਪਣੇ ਆਪ ਹੀ ਮਾਇਆ ਲੈ ਕੇ ਪਹੁੰਚ ਜਾਣਾ ਉੱਥੇ, ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਤੇ ਫਿਰ ਉਹ ਮਾਇਆ ਪਤਾ ਕਦੋਂ ਲੈ ਕੇ ਗਿਆ ਸੀ? ਜਦੋਂ ਵਜ਼ੀਰ ਖਾਨ ਨੇ, ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਸ਼ਹੀਦੀ ਦੇ ਜਾਮ ਪੀ ਚੁੱਕੇ ਸੀ, ਇਹ ਮਾਇਆ ਉਸ ਸਮੇਂ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੇਵਾਦਾਰ ਨੂੰ ਸੇਵਾ ਲਾਈ ਸੀ, ਕਿਹਾ ਸੀ। ਭਾਵ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਨੂੰ ਪਤਾ ਹੈ ਕਿ ਮੇਰੇ ਪਰਿਵਾਰ ਨਾਲ ਕੀ ਹੋਣਾ, ਮੇਰੇ ਪੋਤਿਆਂ ਨਾਲ ਕੀ ਹੋਣਾ, ਮੇਰੀ ਧਰਮ ਸੁਪਤਨੀ ਨਾਲ ਕੀ ਹੋਣਾ। ਪਤਾ ਸੀ। ਆਪਾਂ ਜਦੀ ਇੰਤਜ਼ਾਮ ਵੱਲ ਤੁਰ ਪੈਂਦੇ ਤੇ ਗੁਰੂ ਨੂੰ ਸਭ ਕੁਝ ਪਤਾ। ਕਹਿ ਦਿੰਦੇ ਨਹੀਂ ਬਈ, ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਸਕਦੇ ਸੀ ਪਰਿਵਾਰ ਨੂੰ ਲੈ ਕੇ ਬਾਬੇ ਬਕਾਲੇ ਚਲੇ ਜਾ, ਇੱਥੋਂ ਚਲੇ ਜਾ, ਤੇਰੇ ਬੱਚਿਆਂ ਨਾ ਹੋਣ। ਨਹੀਂ, ਉਹ ਜ਼ਰੂਰਤ ਸੀ ਭਾਈ ਧਰਮ ਨੂੰ ਮਜ਼ਬੂਤ ਕਰਨ ਲਈ ਉਹਨਾਂ ਦੀ ਸ਼ਹਾਦਤ ਕੰਪਲਸਰੀ ਸੀ, ਜ਼ਰੂਰਤ ਸੀ ਕਿ ਜੇ ਇਹ ਕੌਮ ਨੇ ਸ਼ਹਾਦਤ ਨਾ ਦਿੱਤੀ ਨਾ, ਕੌਮ ਨੇ ਖੜੀ ਨਹੀਂ ਹੋਣਾ। ਤੇ ਉਸ ਸਮੇਂ ਜਿਹੜਾ ਜੋ ਉਹਨਾਂ ਦੀ ਸ਼ਹਾਦਤ ਤੋਂ ਉਪਰੰਤ ਕਿ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਉਪਰੰਤ ਜਨੂਨ ਕੌਮ ਦੇ ਵਿੱਚ ਜਾਗਿਆ ਨਾ, ਇਹ ਜਨੂਨ ਅੱਜ ਜੋ ਹਾਲੇ ਤੱਕ ਵੀ ਕਾਇਮ ਹੈ, ਉਹ ਨਹੀਂ ਜਾਗਣਾ ਸੀ ਭਾਈ, ਬੁੱਝ ਜਾਣਾ ਸੀ। ਜਿਹੜੀ ਫਿਰ ਜਨੂਨ ਦੀ ਹਵਾ ਆਈ ਉਹਦੇ ਵਿੱਚ ਹੀ ਮੋਰ ਰੁੜ ਗਏ। ਜਿਵੇਂ ਮੌਜੂਦਾ ਸ਼ਹੀਦਾਂ ਦੇ ਵਿੱਚੋਂ ਸ਼ਹੀਦੇ ਭਗਤ ਸਿੰਘ, ਇਹ ਕਹਿੰਦਾ ਮੈਂ ਨਹੀਂ, ਮੈਂ ਤਾਂ ਮਰਨਾ ਹੈ, ਮੈਂ ਫਾਂਸੀ ਦਾ ਰੱਸਾ ਚੁੰਮਣਾ ਹੈ। ਪਤਾ ਕਿਉਂ ਚੁੰਮਣਾ? ਕਹਿੰਦਾ ਮੇਰੇ ਮਰਨ ਦੇ ਨਾਲ ਲੱਖਾਂ ਪੈਦਾ ਹੋਣੇ ਆ ਭਗਤ ਸਿੰਘ, ਵੀ ਦੇਸ਼ ਆਜ਼ਾਦ ਤਦ ਹੋਣਾ। ਹੁਣ ਵਾਲਿਆਂ ਨੂੰ ਵੀ ਬੇਨਤੀ ਕਰੀਦੀ ਹੈ ਭਾਈ ਧਰਮ ਦੀ ਖਾਤਰ ਤੁਸੀਂ ਕੰਮ ਕੀਤਾ, ਇਹ ਭੀਖ ਨਾ ਮੰਗਿਆ ਕਰੋ ਜ਼ਿੰਦਗੀ ਦੀ, ਜਾਂ ਛੱਡ ਦਿਓ ਜੇਲ੍ਹ ਚੋਂ ਕਰ ਦਿਓ, ਮਰਨ ਲਈ ਤਿਆਰ ਹੋ। ਜੇ ਤੁਸੀਂ ਮਰੋਗੇ, ਸ਼ਹੀਦੀਆਂ ਪਾਵੋਗੇ, ਤੁਹਾਡੇ ਪਿੱਛੇ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ ਲੱਖਾਂ ਖੜਨਗੇ ਜੀ, ਏਦਾਂ ਹੀ ਵਾਪਸ ਆ ਗਏ, ਤੁਹਾਨੂੰ ਪੁੱਛਣਾ ਹੀ ਕਿਸੇ ਨੇ ਨਹੀਂ। ਇਤਿਹਾਸ ਤੋਂ ਸਿੱਖਿਆ ਕਰੋ ਕੁਛ ਕਿ ਕੌਮ ਦੇ ਵਿੱਚ ਜੇ ਬਾਕੀ ਤੁਸੀਂ ਸੱਚ ਦੀ ਲੜਾਈ ਲੜਦੇ ਹੋ, ਧਰਮ ਦੀ ਲੜਾਈ ਲੜਦੇ ਹੋ, ਤੇ ਆਪਣੀ ਸੋਚ ਨੂੰ ਉੱਪਰ ਚੱਕਣਾ ਨਾ, ਤੇ ਮਰਨਾ ਤਾਂ ਪੈਣਾ ਹੀ ਹੈ ਭਾਈ, ਸ਼ਹੀਦੀ ਜਾਮ ਪੀਣਾ ਹੀ ਪੈਣਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਉਪਰੰਤ ਜੋ ਕੌਮ ਦੇ ਵਿੱਚ ਜਨੂਨ ਜਾਗਿਆ, ਹਰ ਇੱਕ ਰੋਹ ਜਾਗਿਆ, ਹਰ ਇੱਕ ਇਨਸਾਨ ਦੇ ਵਿੱਚ, ਕੀ ਹਿੰਦੂ ਕੀ ਮੁਸਲਮਾਨ, ਸਭ ਦੇ ਅੰਦਰ ਹੀ ਸੀ ਵੀ ਇਹ ਇੰਨੀ ਦਰਦਨਾਕ, ਇੰਨੀ ਕੌਮ ਜੋ ਹੈ ਮੁਗਲਾਂ ਦੀ, ਵੀ ਇੰਨੀ ਇਹ ਕਿਰਤ ਘਣ ਹੈ, ਇੰਨੀ ਮਾੜੀ ਹੈ, ਇੰਨੀ ਸੋਚ ਮਾੜੀ ਹੈ, ਇੰਨੀ ਘਟੀਆ ਸੋਚ ਦੇ ਮਾਲਕ ਹੈ, ਬੱਚਿਆਂ ਤੱਕ ਨੂੰ ਨੀਹਾਂ 'ਚ ਚਿਣ ਦਿੱਤਾ, ਬਜ਼ੁਰਗ ਮਾਤਾ ਤੱਕ ਰਹਿਮ ਨਹੀਂ ਕੀਤਾ। ਇਹਦਾ ਸਫਾਇਆ ਹੋਣਾ ਜ਼ਰੂਰੀ ਹੈ। ਤੇ ਹਰ ਇੱਕ ਅੰਦਰ ਜੋ ਜਾਗਿਆ, ਤੇ ਐਵੇਂ ਥੋੜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਭੇਜਤਾ ਸੀ ਪੰਜ ਸਿੰਘਾਂ ਦੇ ਨਾਲ, ਤੇ ਆ ਕੇ ਸਾਰੀ ਜੋ ਦੇਸ਼ ਵਿੱਚ ਆ ਕੇ, ਪੰਜਾਬ ਵਿੱਚ ਆ ਕੇ ਗੁਰੂ ਨਾਨਕ ਸਾਹਿਬ ਦੇ ਨਾਮ ਦਾ ਸਿੱਕਾ ਚਲਾਇਆ, ਸਰਹੰਦ ਨੂੰ ਉਜਾੜਿਆ, ਹਰ ਜਗ੍ਹਾ ਤੇ ਮਤਲਬ ਬਦਲਾ ਲਿਆ ਜਿੱਥੇ ਲੈਣਾ ਸੀ, ਤਲਵਾਰ ਵਾਹੀ, ਆਪਣਾ ਖੰਡਾ ਵਾਹਿਆ। ਉਹਨਾਂ ਦੇ ਨਾਲ ਜੋ ਤੁਰਿਆ ਸੀ, ਛੋਟੇ ਸਾਹਿਬਜ਼ਾਦਿਆਂ ਵੱਲੋਂ ਪੈਦਾ ਕੀਤਾ ਕੌਮ ਦੇ ਵਿੱਚ ਜਨੂਨ ਸੀ, ਉਹ ਸੀ ਜਨੂਨ ਉਹਨਾਂ ਦਾ ਪੈਦਾ ਕੀਤਾ ਹੋਇਆ ਕਿ ਸਿੱਖਾਂ 'ਚ ਰੋਹ ਜਾਗਿਆ। ਇਹ ਸ਼ਹਾਦਤਾਂ ਇਸ ਕਰਕੇ ਨਹੀਂ ਹੁੰਦੀ ਜਾਂ ਅਸੀਂ ਸੁਣਾਉਂਦੇ ਹਾਂ ਜਾਂ ਤੁਸੀਂ ਸੁਣਦੇ ਹੋ ਕਿ ਤੁਹਾਡਾ ਕੋਈ ਮਨੋਰੰਜਨ ਹੋ ਗਿਆ ਪੋਹ ਦੇ ਮਹੀਨੇ ਦੇ ਵਿੱਚ, ਨਹੀਂ, ਇਹਦੇ ਵਿੱਚੋਂ ਭਾਈ ਇੱਕ ਮੋਰਲ ਸਿੱਟਾ ਕੱਢਣਾ ਪੈਂਦਾ। ਇਤਿਹਾਸ ਦਾ ਮਤਲਬ ਕੀ ਹੈ? ਇਹ ਥੋੜੀ ਹੈ ਕਿ ਬੱਚਿਆਂ ਦੇ ਵਾਂਗ ਆਪਾਂ ਪੜ੍ਹਿਆ ਤੇ ਸੁਣਾ ਦਿੱਤਾ। ਹਰ ਇੱਕ ਪੰਕਤੀ, ਹਰ ਇੱਕ ਗੱਲ ਉੱਤੇ ਇੱਕ ਇਤਿਹਾਸ ਤੌਰ ਤੇ ਕਿ ਗੁਰੂ ਨੂੰ ਸਭ ਕੁਝ ਪਤਾ ਹੈ ਕਿ ਮੇਰੇ ਬੱਚਿਆਂ ਨਾਲ, ਮੇਰੇ ਪੋਤਿਆਂ ਨਾਲ ਕੀ ਹੋਣਾ, ਮੇਰੇ ਪਰਿਵਾਰ ਨਾਲ ਕੀ ਹੋਣਾ। ਪ੍ਰਮਾਤਮਾ ਦੀ ਕੀਤੀ ਹੋਈ ਗੱਲ ਵਿੱਚ ਕਿਸੇ ਚ ਇੰਟਰਫੇਅਰ ਨਹੀਂ, ਦਖਲ ਅੰਦਾਜ਼ਾ ਨਹੀਂ। ਜਿਹੜਾ ਗੁਰੂ ਕਹਿੰਦਾ ਭਾਣਾ ਮੰਨੇ ਸੋ ਗੁਰਸਿੱਖ ਕਹੀਏ, ਤੇ ਉਹ ਗੁਰੂ ਖੁਦ ਭਾਣਾ ਨਾ ਮੰਨੇ ਕਿ ਉਹ ਭਾਈ ਇੰਤਜ਼ਾਮ ਕਰਦਾ। ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦਾ ਮੇਰੇ ਪੋਤਿਆਂ ਨੂੰ ਵਾਪਸ ਲੈ ਜਾਓ ਇੱਧਰੋਂ, ਇੱਥੋਂ ਕੱਢ ਕੇ ਲੈ ਜਾਓ। ਨਹੀਂ, ਪਰ ਉਹ ਕੰਪਲਸਰੀ ਸੀ ਉਹਨਾਂ ਦੀ ਸ਼ਹਾਦਤ, ਕੌਮ ਨਹੀਂ ਜਾਗਣੀ ਸੀ ਕਿ ਕੌਮ ਜਾਗਣੀ ਨਹੀਂ ਸੀ, ਕੌਮ ਨੇ ਸੁੱਤੀ ਰਹਿਣਾ ਸੀ ਤੇ ਮੁਗਲਾਂ ਨੇ ਇੱਥੇ ਬੈਠੇ ਰਹਿਣਾ ਸੀ। ਇਹ ਸਭ ਕੁਝ ਦੇ ਇੰਤਜ਼ਾਮ ਵਾਸਤੇ ਕੁਝ ਕੀਤਾ ਤੇ ਸ਼ਹੀਦਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ, ਬੱਚਿਆਂ ਨੇ ਸ਼ਹਾਦਤ ਦੇ ਜਾਮ ਪੀਤਾ। ਉਹਨਾਂ ਦਾ ਇਤਿਹਾਸ ਵੀ ਬਹੁਤ ਵੱਡਾ ਭਾਈ, ਕੋਈ ਛੋਟਾ ਜਿਹਾ ਨਹੀਂ ਹੈ ਕਿ ਦੋ ਪੰਕਤੀਆਂ ਸੁਣਾਈ ਤੇ ਖਤਮ ਹੋ ਗਿਆ। ਤੇ ਜਦੋਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ ਹੈ, ਭਾਈ ਟੋਡਰ ਮੱਲ ਨੂੰ ਪਤਾ ਲੱਗਿਆ। ਵਜੀਦ ਖਾਨ ਕੋਲ ਆਏ, ਹੋਰ ਬੰਦੇ ਲਏ, ਭਾਈ ਅਸੀਂ ਇਹਨਾਂ ਦਾ ਸੰਸਕਾਰ ਕਰਨਾ ਵਾ। ਤੇ ਵਜੀਦ ਖਾਨ ਕਹਿੰਦਾ ਸਾਡੀ ਜਗ੍ਹਾ ਐਵੇਂ ਨਹੀਂ ਮੁੱਲ ਵਿਕੂਗੀ, ਮੋਹਰਾਂ ਵਿਛਾ। ਤੇ ਗਿਆਰਾਂ ਬਾਈ ਗਿਆਰਾਂ ਦੀ ਕੋਈ ਜਗ੍ਹਾ ਲਈ ਸੀ ਉਹ ਉਸ ਟਾਈਮ। ਤੇ ਸਿੱਖ ਕਹਿੰਦਾ ਠੀਕ ਹੈ ਭਾਈ ਮੋਹਰਾਂ ਵਿਛਾ ਦਿੰਨੇ ਆ। ਤੇ ਗਿਆਰਾਂ ਬਾਈ ਗਿਆਰਾਂ ਤੇ ਮੋਹਰਾਂ ਵਿਛਾਈਆਂ। ਕਹਿੰਦੇ ਨਾ, ਇਹਨਾਂ ਨੂੰ ਖੜੀਆਂ ਕਰ। ਜਦੋਂ ਖੜੀਆਂ ਕਰਨੀਆਂ ਸੀ ਭਾਈ ਤੇ ਮੋਹਰਾਂ ਲੱਗਣੇ ਵੀ ਬਹੁਤ ਸੀ ਨਾ, ਫਿਰ ਘਰ-ਬਾਰ ਵੇਚੇ ਆ, ਗਹਿਣੇ ਗੱਟੇ ਵੇਚੇ, ਆਸ ਪੜੋਸ ਤੋਂ ਲਈ, ਆਪਣੇ ਭਰਾ ਨਾਗਰ ਮਲ ਦੀ ਵੀ ਪ੍ਰਾਪਰਟੀ ਵਿਕਾਤੀ, ਯਾਰਾਂ ਦੋਸਤਾਂ ਮਿੱਤਰਾਂ ਜਿੱਥੋਂ ਇਕੱਠਾ ਕੀਤਾ ਸਾਰੇ ਪਾਸਿਓਂ ਲੈ ਕੇ ਨਾ ਆਪਣਾ ਘਰ-ਬਾਰ ਹਵੇਲੀ ਤੱਕ ਵੇਚ ਦਿੱਤੀ। ਵੇਚ ਕੇ ਮੋਹਰਾਂ ਖੜੀਆਂ ਕਰਕੇ ਜਗ੍ਹਾ ਲਈ। ਅੱਛਾ, ਇੰਨਾ ਦੇਣ ਤੋਂ ਬਾਅਦ, ਇੰਨੀ ਸੇਵਾ ਕਰਨ ਤੋਂ ਬਾਅਦ ਪਤਾ ਕੀ ਸਿੱਖ ਮੰਗਦਾ?
ਕਿ ਹਰ ਇੱਕ ਇਤਿਹਾਸ ਦੀ ਹਰ ਇੱਕ ਪੰਕਤੀ ਵਿੱਚੋਂ ਸਾਨੂੰ ਸੰਦੇਸ਼ ਮਿਲਦਾ, ਉਪਦੇਸ਼ ਮਿਲਦਾ। ਇੱਕ ਉਪਦੇਸ਼ ਸੀ ਭਾਈ ਗੁਰੂ ਪਾਤਸ਼ਾਹ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਸ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੇ ਬੱਚਿਆਂ ਨੂੰ ਲਾਹੌਰ ਲੈ ਜਾਓ, ਕਿਤੇ ਹੋਰ ਲੈ ਜਾਓ, ਜਾਂ ਬਕਾਲੇ ਲੈ ਜਾਓ ਭਾਈ ਜਿੱਥੇ ਸਾਡੇ ਘਰ ਪਰਿਵਾਰ ਹੈ, ਜਾਂ ਗੁਰੂ ਅਮਰਦਾਸ ਪਾਤਸ਼ਾਹ ਦੇ ਗੋਬਿੰਦਵਾਲ ਸਾਹਿਬ ਲੈ ਜਾਓ, ਕਿਤੇ ਨਹੀਂ ਜਾਣ ਨੂੰ ਕਿਹਾ। ਹੱਸ ਕੇ ਕਿ ਇਹ ਤਾਂ ਭਾਈ ਜ਼ਰੂਰਤ ਹੈ ਕੌਮ ਵਾਸਤੇ, ਧਰਮ ਵਾਸਤੇ ਇਹ ਕੁਰਬਾਨੀ ਬਹੁਤ ਜ਼ਰੂਰੀ ਹੈ। ਇੱਕ ਤਾਂ ਇਹ ਹੋ ਗਿਆ ਨਾ। ਦੂਸਰਾ, ਇੱਕ ਸੇਵਾਦਾਰ ਨੇ ਸੇਵਾ ਕੀਤੀ ਹੋਈ ਹੈ, ਇੰਨਾ ਕੁਝ ਕੀਤਾ। ਆਪਾਂ ਥੋੜੀ ਥੋੜੀ ਸੇਵਾ ਕਰਕੇ ਸੁਣਾਉਣ ਲੱਗ ਜਾਂਦੇ ਹਾਂ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਗੁਰਦੁਆਰੇ ਆਹ ਕੀਤਾ, ਮੈਂ ਧਰਮ ਸਥਾਨ ਨੂੰ। ਤੇ ਰੱਬ ਕਿਤੇ ਰੱਖ ਕੇ ਮੂਹਰੇ ਚਵਾਨੀਆਂ ਠਿਆਨੀਆਂ ਜੀਆਂ ਅਰਦਾਸਾਂ ਦੀ ਲਾਈਨ ਲਾ ਦਿੰਦੇ ਆ, ਇਹ ਦੇ ਦੇ, ਉਹ ਦੇ ਦੇ। ਆ ਮੇਰੇ ਸੱਚੇ ਸਿੱਖ ਤੋਂ ਪੁੱਛੋ ਕਿ ਤੂੰ ਗੁਰੂ ਤੋਂ ਕੀ ਮੰਗਿਆ ਸੀ। ਜਦੋਂ ਟੋਡਰ ਮੱਲ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਨਾਲ ਮਿਲਾਪ ਹੋਇਆ, ਪਤਾ ਕੀ ਮੰਗਦੇ ਆ? ਤੇ ਗੁਰੂ ਕਹਿੰਦਾ ਭਾਈ ਸਿੱਖਾ ਮੰਗ ਕੀ ਮੰਗਦਾ? ਪਤਾ ਕੀ ਮੰਗਿਆ ਉਸਨੇ? ਐਸੀ ਅਨੋਖੀ ਗੱਲ ਮੰਗ ਲਈ ਕਿ ਤੁਸੀਂ ਸੋਚ ਕੇ ਹੈਰਾਨ ਹੋ ਗਏ। ਇੰਨੀ ਕੁਰਬਾਨੀ ਕਰਨ ਵਾਲਾ, ਇੰਨੀ ਮਾਇਆ ਇਕੱਠੀ, ਭਾਵ ਸਾਰਾ ਕੁਝ ਵੇਚ ਕੇ ਅੱਜ ਮੰਗਿਆ ਪਤਾ ਕੀ ਹੈ? ਸਿੱਖ ਵੀ ਸੁਣ ਕੇ ਹੈਰਾਨ ਹੋ ਗਏ ਕਿ ਗੁਰੂ ਤੋਂ ਮੰਗਿਆ ਕੀ ਹੈ ਇਸਨੇ। ਕਹਿੰਦੇ ਸਤਿਗੁਰ ਪਾਤਸ਼ਾਹ ਜੀ, ਜੇ ਤੁਸੀਂ ਤਰੁੱਠੇ ਹੋ ਨਾ ਤਾਂ ਮੇਰੇ ਤੇ ਇੱਕ ਮਿਹਰ ਕਰ ਦਿਓ, ਜਵਾਬ ਨਾ ਦਿਓ, ਇਨਕਾਰ ਨਾ ਕਰਿਓ। ਕਹਿੰਦੇ ਜੇ ਮੈਨੂੰ ਕੁਝ ਦੇਣਾ, ਮੈਨੂੰ ਇਹ ਆਸ਼ੀਰਵਾਦ ਦਵੋ, ਮੇਰਾ ਵੰਸ਼ ਇੱਥੇ ਦਾ ਇੱਥੇ ਖਤਮ ਹੋ ਜਾਵੇ, ਇਹ ਵਧੇ ਨਾ। ਸਿੱਖਾਂ ਨੂੰ ਤਾਂ ਗੁਰੂ ਨੂੰ ਤਾਂ ਪਤਾ ਹੈ। ਸਿੱਖ ਹੈਰਾਨ, ਕਹਿੰਦੇ ਭਾਈ ਟੋਡਰ ਮੱਲ ਜੀ ਕੋਈ ਸੱਚਖੰਡ ਮੰਗੋ, ਸੁੱਖ ਵਜਾ ਮੰਗੋ, ਦੁਨੀਆ ਤਾਂ ਮੰਗਦੀ ਹੈ ਸਾਡਾ ਪਰਿਵਾਰ ਵਧੇ, ਦੁੱਧ ਪੁੱਤ ਦੀਆਂ ਦਾਤਾਂ ਬਖਸ਼ੀ, ਇਹ ਤੁਸੀਂ ਕੀ ਮੰਗ ਰਹੇ ਹੋ? ਕਹਿੰਦੇ ਮੈਂ ਇਸ ਲਈ ਮੰਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਪਰਿਵਾਰ ਦਾ ਆ ਕੇ ਕੋਈ ਇਹ ਨਾ ਕਹੇ ਕਿ ਮੈਂ ਇਹ ਸੇਵਾ ਨਿਭਾਈ ਹੈ, ਇਹ ਗੁਰੂ ਨਾਨਕ ਸਾਹਿਬ ਨੇ ਖੁਦ ਸੇਵਾ ਲਈ ਹੈ ਤੇ ਜੋ ਕੁਝ ਕੀਤਾ ਮੈਂ ਗੁਰੂ ਨਾਨਕ ਸਾਹਿਬ ਲਈ ਕੀਤਾ। ਮੈਨੂੰ ਇੱਥੇ ਕੁਝ ਨਹੀਂ ਚਾਹੀਦਾ, ਮੈਨੂੰ ਉੱਥੇ ਉਹਦੇ ਚਰਨਾਂ 'ਚ ਜਗ੍ਹਾ ਚਾਹੀਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿ ਮੈਨੂੰ ਉੱਥੇ ਉਹਦੇ ਚਰਨਾਂ 'ਚ ਜਗ੍ਹਾ ਚਾਹੀਦੀ ਹੈ। ਤੇ ਐਸੇ ਸਿੱਖ ਨੂੰ ਕਿਉਂ ਨਹੀਂ ਗੁਰੂ ਨਾਨਕ ਸਾਹਿਬ ਕਹਿਣਗੇ ਉਹ ਮੇਰਾ ਸਿੱਖ ਹੈ? ਕਹਿਣਗੇ ਨਾ, ਮੈਂ ਨਹੀਂ ਜਤਾਉਣੀ ਕਦੇ ਵੀ ਮੈਂ ਕੀਤਾ, ਮੈਂ ਕਰਦਾ, ਮੈਂ ਕਰੂੰਗਾ, ਮੇਰੇ ਤੋਂ ਬਗੈਰ ਹੋਣਾ ਨਹੀਂ।
ਇਤਿਹਾਸ ਜੋ ਸਰਵਣ ਕੀਤਾ ਨਾ, ਇਹ ਟੋਡਰ ਮੱਲ ਜੀ ਨੇ ਕੀ ਮੰਗ ਲਿਆ? ਕਹਿੰਦੇ ਨਹੀਂ ਪਿਤਾ ਜੀ, ਮੈਂ ਨਹੀਂ ਚਾਹੁੰਦਾ ਕਿ ਮੇਰੇ ਪਰਿਵਾਰ ਦਾ ਕੱਲ ਨੂੰ ਕੋਈ ਵੰਸ਼ ਆ ਕੇ ਕਹਿ ਦੇਵੇ ਅਸੀਂ ਸਿੱਖੀ ਵਿੱਚ ਇਹ ਸੇਵਾ ਨਿਭਾਈ ਹੈ, ਇਹ ਸਿੱਖੀ ਵਾਹਿਗੁਰੂ ਨੇ ਕਿਰਪਾ ਕਰਕੇ ਸਾਨੂੰ ਦਿੱਤੀ ਸੀ ਸੇਵਾ, ਅਸੀਂ ਨਿਭਾ ਦਿੱਤੀ ਹੈ। ਅੱਜ ਜੋ ਉਹ ਸ਼ਖਸ ਕਹਿੰਦੇ ਆ ਨਾ ਕਿ ਉਹ ਅਗਿਆਨਤਾ ਹੁੰਦੀ ਹੈ ਸਾਡੇ ਵਿੱਚ, ਸਮਝ ਨਹੀਂ ਹੁੰਦੀ। ਆਮ ਉੱਤੇ ਫੋਟੋਆਂ ਖਿਚਾ ਕੇ, ਵੀਡੀਓ ਖਿਚਾ ਕੇ, ਕੋਈ ਪ੍ਰੈਸ ਕਾਨਫਰੰਸ ਕਰਦਾ, ਕੋਈ ਕੁਛ ਕਰਦਾ, ਕਹਿੰਦੇ ਦੇਖੋ ਐਡੇ ਵੱਡੇ ਸੇਵਾਦਾਰ ਦੀ ਹਵੇਲੀ ਨਹੀਂ ਸਿੱਖ ਬਣਾ ਰਹੇ। ਤੁਸੀਂ ਬਣਾ ਵੀ ਨਹੀਂ ਸਕਦੇ, ਤੁਹਾਡੇ 'ਚ ਸਮਰੱਥਾ ਨਹੀਂ ਹੈ, ਕਿਉਂਕਿ ਉਹ ਗੁਰੂ ਨੇ ਜੋ ਕਿਹਾ ਹੋਇਆ, ਜਿੱਥੇ ਜੋ ਬਚਨ ਕੀਤੇ ਹੋਏ ਆ ਨਾ, ਉਹਨਾਂ ਨੂੰ ਕੋਈ ਭੰਗ ਨਹੀਂ ਕਰ ਸਕਦਾ, ਕੋਈ ਤੋੜ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਠੀਕ ਆ ਭਾਈ, ਸਤ ਬਚਨ। ਹੁਣ ਤੂੰ ਪਹਿਲਾਂ ਹੀ ਮੈਨੂੰ ਬੰਨ੍ਹ ਲਿਆ ਆਪਦੇ ਪ੍ਰੇਮ ਦੇ ਵਿੱਚ ਕਿ ਮੁੱਕਰਿਓ ਨਾ, ਤੇ ਮੈਂ ਵੀ ਹੁਣ ਮੁੱਕਰਨਾ ਕਿੱਥੇ ਆ ਬਾਈ। ਪਰ ਸਦੀਵ ਤੇਰਾ ਨਾਮ ਰਹੂਗਾ, ਸ਼ਰਧਾ ਭਾਵਨਾ ਨਾਲ ਤੇਰੀ ਦੁਨੀਆ ਦੇ ਵਿੱਚ ਨਾਮ ਲਿਆ ਜਾਊਗਾ ਤੇ ਕੌਮ ਲੈਂਦੀ ਏ, ਭਾਈ ਟੋਡਰ ਮੱਲ ਨੂੰ ਯਾਦ ਕਰਦੀ ਏ। ਪਰ ਉਹਨਾਂ ਦੀ ਜੋ ਹਵੇਲੀ ਦੇ ਮੂਹਰੇ ਜਾ ਕੇ ਫੋਟੋਆਂ ਖਿਚਾਉਂਦੇ ਆ, ਇਹ ਟੁੱਟੀ ਹੋਈ ਹੈ, ਕੌਮ ਨੂੰ ਫਿਕਰ ਨਹੀਂ, ਉਹ ਨਹੀਂ, ਤੂੰ ਬਣਾ ਲਾ ਭਾਈ, ਕੋਈ ਨਹੀਂ ਬਣਾ ਸਕਦਾ, ਕਿਉਂਕਿ ਗੁਰਾਂ ਦੇ ਬਚਨ। ਪਹਿਲੀ ਗੱਲ ਤਾਂ ਉਹ ਹਵੇਲੀ ਭਾਈ ਟੋਡਰ ਮੱਲ ਦੀ ਰਹੀ ਨਹੀਂ ਸੀ, ਕਿਉਂਕਿ ਉਹਨੂੰ ਤਾਂ ਵੇਚ ਕੇ ਮੋਹਰਾਂ ਇਕੱਤਰ ਕੀਤੀਆਂ, ਉਹ ਤਾਂ ਮੁਗਲਾਂ ਦੀ ਸੀ, ਤੇ ਤੁਸੀਂ ਮੁਗਲਾਂ ਦੀ ਹਵੇਲੀ ਨੂੰ ਬਣਾਓਗੇ। ਦੂਸਰੀ ਇਹ ਜੋ ਗੁਰੂ ਪਾਤਸ਼ਾਹ ਨੇ ਬਚਨ ਕੀਤਾ, ਠੀਕ ਆ ਭਾਈ ਸਤ ਬਚਨ, ਜੋ ਤੂੰ ਕਹਿਣਾ ਸਿੱਖਾ, ਜੇ ਤੇਰੀ ਭਾਵਨਾ ਇਹ ਹੈ ਤੇ ਮੈਂ ਏਦਾਂ ਹੀ ਹੋਊਗਾ, ਨਹੀਂ ਤੇਰਾ ਕੋਈ ਵੰਸ਼ ਚ ਹੋਊਗਾ। ਤੇ ਭਾਈ ਟੋਡਰ ਮੱਲ ਦਾ ਕੋਈ ਵੰਸ਼ ਚ ਨਹੀਂ ਸੀ। ਤੇ ਗੁਰੂ ਤੋਂ ਮੰਗਿਆ ਹੀ ਹੈ, ਆਪਾਂ ਕੀ ਮੰਗਦੇ ਆ? ਪਾਤਸ਼ਾਹ ਪੰਜ ਸੱਤ ਜਵਾਕ ਦੇ ਦੇ, ਬੱਚੇ ਦੇ ਦੇ, ਘਰ-ਬਾਰ ਦੇ ਦੇ, ਜਵਾਨੀਆਂ ਠਿਆਨੀਆਂ ਨਾਲ। ਤੇ ਉਧਰੋਂ ਸੱਚਾ ਸਿੱਖ ਮੰਗਦਾ। ਇਹ ਇਸ ਕਰਕੇ ਸਮਝਾ ਰਿਹਾ ਭਾਈ ਤੁਸੀਂ ਵੀ ਭਾਣੇ ਚ ਆਓ ਜਿਵੇਂ ਗੁਰੂ ਰਹੇ ਆ, ਤੇ ਤੁਸੀਂ ਵੀ ਇਹੀ ਮੰਗੋ, ਮੈਨੂੰ ਇੱਥੇ ਕੁਝ ਨਾ ਦੇ, ਉੱਥੇ ਜਗ੍ਹਾ ਦੇ ਦੇ, ਅਸਾਂ ਵੀ ਉੱਥੇ ਜਾਣਾ, ਇੱਥੇ ਲੈ ਕੇ ਕਰੂੰ, ਇਹ ਤਾਂ ਤੂੰ ਤੋਂ ਵੈਸੇ ਵੀ ਛਡਾ ਲੈਣੀ, ਮੈਂ ਰਾਜਾ ਬਣ ਜਾਵਾਂ ਚਾਹੇ ਇੱਥੇ ਤਾਂ, ਜਿੱਥੇ ਜਾਣਾ ਮੇਰੇ ਪਾਤਸ਼ਾਹ ਮੈਨੂੰ ਉੱਥੇ ਦੀ ਜਗ੍ਹਾ ਦੇ, ਮੈਨੂੰ ਤੇਰੇ ਚਰਨਾਂ 'ਚ ਹਮੇਸ਼ਾ ਸਦੀਵ ਲਈ ਚਰਨਾਂ 'ਚ ਰਹਿਣ ਦਾ ਸੁਭਾਗ ਮਿਲ ਜਾਵੇ। ਗੁਰੂ ਨਾਨਕ ਪਾਤਸ਼ਾਹ, ਮੈਂ ਇਸ ਤਾਂ ਦੁਨੀਆ ਤੇ ਸੁੱਖ ਲੈ ਕੇ ਕੀ ਕਰਨਾ, ਦੁਨਿਆਵੀ ਸੁੱਖ ਸਾਰੇ ਝੂਠੇ ਐ, ਬਿਨ ਤੁਧ ਹੋਰ ਜੇ ਮੰਗਣਾ। ਆ ਪੰਕਤੀਆਂ ਨੂੰ ਸਰਵਣ ਕਰਿਆ ਕਰੋ, ਇਹਨਾਂ ਤੇ ਅਮਲ ਕਰਿਆ ਕਰੋ। ਪਾਤਸ਼ਾਹ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਦੁਨੀਆ ਦਾ ਕੋਈ ਵੀ ਸੁੱਖ ਜੇ ਉਸ ਵਾਹਿਗੁਰੂ ਤੋਂ ਇਲਾਵਾ ਤੂੰ ਮੰਗਦਾ ਨਾ, ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ। ਨਾਮ ਕੀ ਹੈ? ਉਹ ਕੀ ਕਹੂਗਾ ਵੀ ਆਹ ਲੈ ਪੰਜ ਪੰਕਤੀਆਂ ਪੜ੍ਹ ਲੈ, ਪੜ੍ਹ ਲਿਆ ਕਰ, ਵੀ ਆਹ ਮੂਲ ਮੰਤਰ ਪੜ੍ਹ ਲੈ, ਇਹ ਪੜ੍ਹ ਲੈ, ਉਹ ਪੜ੍ਹ ਲੈ। ਇਹ ਤਾਂ ਅਗਿਆਨੀ ਲੋਕ ਗੱਲਾਂ ਕਰਦੇ ਹੁੰਦੇ ਆ, ਜਿਨ੍ਹਾਂ ਨੂੰ ਕੋਈ ਬ੍ਰਹਮ ਗਿਆਨ ਦੀ ਕੋਈ ਸਮ-, ਜਿਨ੍ਹਾਂ ਨੇ ਕੋਈ ਪੰਕਤੀਆਂ ਬ੍ਰਹਮ ਗਿਆਨ ਦੀਆਂ ਜੋ ਪੌੜੀਆਂ ਸੀੜੀਆਂ ਚੜ੍ਹੀਆਂ ਹੁੰਦੀਆਂ ਨਾ, ਉਹ ਇਹਨਾਂ ਗੱਲਾਂ ਨੂੰ ਨਹੀਂ ਕਹਿੰਦੇ। ਉਹ ਕਹਿੰਦੇ ਭਾਈ ਇਹ ਤੇ ਅਮਲ ਕਰ, ਇਹਨੂੰ ਸਮਝ।
ਤੇ ਜਿਹਨੂੰ ਮਾਲਕ ਨੇ ਆਪਣਾ ਰਸਤਾ ਖੋਲ੍ਹਿਆ ਹੈ ਨਾ, ਉਹ ਪਤਾ ਕੀ ਕਹਿੰਦਾ? ਨਹੀਂ ਭਾਈ, ਦੁਨੀਆ ਦੇ ਸੁੱਖਾਂ ਵੱਲ ਨਾ ਜਾ, ਦੁਨੀਆ ਤੇ ਤੈਨੂੰ ਕੁਛ ਵੀ ਨਾ ਮਿਲੇ ਚਾਹੇ, ਮੈਂ ਸਭ ਕੁਝ ਛੱਡ ਦੂੰਗਾ, ਪਰ ਜਦੋਂ ਮੈਂ ਇੱਥੋਂ ਜਾਣਾ ਉੱਥੇ ਮੈਨੂੰ ਮੇਰੇ ਵਾਸਤੇ ਮੇਰਾ ਘਰ ਤਿਆਰ ਹੋਣਾ ਚਾਹੀਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਬੈਠਣ ਦੀ ਮੈਨੂੰ ਜਗ੍ਹਾ ਚਾਹੀਦੀ। ਜਿੱਥੋਂ ਦਾਤਾ ਮੰਗਦੇ ਹੋ ਮੈਂ ਉਸ ਦਾਤੇ ਦੇ ਕੋਲ ਰਹਿਣਾ। ਉਹ ਦਾਤਾ ਪ੍ਰਮਾਤਮਾ। ਪਰਮਾਤਮਾ ਤੋਂ ਇਹ ਗੱਲ ਕਹਾਉਣੀ ਏ। ਉਹਨੇ ਕਹਿਣੀ ਕਦੋਂ ਹੈ? ਜਦੋਂ ਭੇਦ ਭਾਵ ਤੋਂ ਮੁਕਤ ਹੋ ਜਾਏਗਾ, ਤਦ ਉਸਨੇ ਕਹਿਣਾ ਤੂੰ ਤਾਂ ਮੇਰਾ ਪਿਆਰਾ ਮੈਂ, ਆ ਜਾ ਬਈ। ਫਿਰ ਉਹਦੇ ਘਰ 'ਚ ਬੈਠ ਕੇ ਦੁਨੀਆ ਨੂੰ ਦਾਤਾਂ ਤੂੰ ਦੇਵੀਂ, ਜਿੰਨੀਆਂ ਮੰਗੇਗਾ ਤਾਂ ਇੱਥੇ ਹੀ ਖਤਮ ਹੋ ਜਾਣੇ ਆ। ਇੱਕ ਦਾਤ ਮੰਗ ਲੈ, ਇੱਕੋ ਹੀ ਦਾਤ ਮੰਗ ਲੈ, ਮੇਰੇ ਪਾਤਸ਼ਾਹ ਮੈਨੂੰ ਆਪਣਾ ਨਾਮ ਦੇ ਦੇ, ਮੈਨੂੰ ਆਵਾਜ਼ ਮਾਰ ਕੇ ਕਹਿ ਦੇ ਤੂੰ ਮੇਰਾ ਸਿੱਖ ਹੈ। ਤੈਨੂੰ ਤਾਂ ਗੁਰੂ ਨਾਨਕ ਸਾਹਿਬ ਨੇ ਨਹੀਂ ਆਪਣਾ ਸਿੱਖ ਕਹਿਣਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਹੀਂ ਕਹਿਣਾ, ਕਿਸੇ ਸ਼ਹੀਦ ਨੇ ਨਹੀਂ ਕਹਿਣਾ। ਮੱਥਾ ਟੇਕਣਾ ਗੁਰਦੁਆਰਿਆਂ ਮੰਦਰਾਂ ਜਾਣ ਨੂੰ ਕੀ ਕਰ ਲਏਗਾ ਭਾਈ? ਕੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੱਥੇ ਟੇਕ ਟੇਕ ਕੇ ਤੂੰ ਕਹੇਗਾ ਮੈਂ ਗੁਰੂ ਦਾ ਸਿੱਖ ਹਾਂ? ਇੱਕ ਸੱਜਣ ਦੀ ਆਵਾਜ਼ ਆਈ ਸੀ ਕੱਲ੍ਹ ਹੀ ਮੈਨੂੰ, ਕਹਿੰਦੇ ਬਾਬਾ ਜੀ ਮੈਂ ਵੀ ਵੱਡਾ ਸਾਰਾ ਕਮਰਾ ਬਣਾ ਕੇ ਪ੍ਰਕਾਸ਼ ਕਰਨਾ। ਫਿਰ ਕੀ ਹੋ ਜੂ ਬਈ? ਕਿ ਘਰ ਵਿੱਚ ਤੂੰ ਪ੍ਰਕਾਸ਼ ਕਰ ਲੈ, ਫਿਰ ਕੀ ਹੋ ਗਿਆ? ਉਹਦੇ ਵਾਸਤੇ ਬਈ ਪੋਥੀਆਂ ਬਣੀਆਂ, ਸੈਂਚੀਆਂ ਬਣੀਆਂ, ਹੁਣ ਤਾਂ ਮੋਬਾਈਲਾਂ 'ਚ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਨਾਲ ਅਸੀਂ ਤੁਰਨਾ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਨਾਲ ਅਸੀਂ ਜੁੜੇ ਹਾਂ, ਨਾ ਕਿ ਕਿਸੇ ਕਾਗਜ਼ ਦੇ ਨਾਲ। ਜੋ ਤੇ ਅੱਖਰ ਲਿਖੇ ਹੋਏ ਆ ਅਸੀਂ ਉਹਨਾਂ ਤੇ ਅਮਲ ਕਰਨਾ। ਉਹ ਕਿਸੇ ਵੀ ਆਕਾਰ ਤੋਂ ਹੋ ਸਕਦੇ ਆ, ਕਿਸੇ ਵੀ ਰੂਪ ਚ ਹੋ ਸਕਦੇ ਆ। ਹੁਣ ਤਾਂ ਆਪਣੇ ਮੋਬਾਈਲਾਂ ਦੇ ਵਿੱਚ ਗ੍ਰੰਥ ਸਾਹਿਬ ਸੰਪੂਰਨ ਨੇ।